ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਇੱਕ ਸੌ ਚੌਂਤੀਵੀਂ ਜਯੰਤੀ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਧੂਰੀ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਈ ਗਈ। ਇਸ ਮੌਕੇ ਤੇ ਸਾਬਕਾ ਏਡੀਸੀ ਪ੍ਰੀਤਮ ਸਿੰਘ ਜੌਹਲ, ਯੂਥ ਕਾਂਗਰਸ ਪਾਰਟੀ ਦੇ ਪ੍ਰਧਾਨ ਸ਼ੁਭਮ ਸ਼ਰਮਾ, ਸ਼ੁਭੀ ਗੁਲਜ਼ਾਰ ਸਿੰਘ ਬਾਬੀ, ਮੈਂਬਰ ਐਸਸੀ ਆਯੋਗ ਪੰਜਾਬ ਦਰਸ਼ਨ ਸਿੰਘ ਕਾਂਗੜਾ, ਪਿਆਰਾ ਸਿੰਘ ਇੰਸਾ, ਪ੍ਰਸਿੱਧ ਸਮਾਜ ਸੇਵੀ ਬਲਵਿੰਦਰ ਸਿੰਘ ਬਿੱਲੂ, ਹੈਪੀ ਗਰਗ ਐਡਵੋਕੇਟ, ਬੀਬੀ ਜਸਵਿੰਦਰ ਕੌਰ ਖਾਲਸਾ ਨੇ ਭਾਗ ਲਿਆ।
ਪੈਣਾ ਸਮਝਾਉਣਾ, ਦੇਸ਼ ਨੂੰ ਜੇ ਖੁਸ਼ਹਾਲ ਬਣਾਉਣਾ, ਹਰ ਇੱਕ ਨੂੰ ਪੈਣਾ ਸਮਝਾਉਣਾ। ਜੇ ਚਾਹੁੰਦੇ ਹੋ ਭਲਾ ਮੁਲਕ ਦਾ, ਸਿੱਖ ਲੋ ਮਿਲ ਕੇ ਰਹਿਣਾ। ਪੜੋ, ਜੁੜੋ, ਸੰਘਰਸ਼ ਕਰੋ, ਇਹ ਬਾਬਾ ਸਾਹਿਬ ਦਾ ਕਹਿਣਾ। ਮੇਰੇ ਸਾਰੇ ਹੀ ਸਤਿਕਾਰਯੋਗ ਮੇਰੀਆਂ ਮਾਤਾਵਾਂ, ਸਤਿਕਾਰਯੋਗ ਭੈਣਾਂ, ਨੌਜਵਾਨ ਸਾਥੀ, ਬਜ਼ੁਰਗ ਅਤੇ ਪਿਆਰੇ ਬੱਚਿਓ ਅਤੇ ਮੰਚ ਤੇ ਵਿਰਾਜਮਾਨ ਮੇਰੇ ਬਹੁਤ ਹੀ ਕਰੀਬੀ ਦੋਸਤ, ਛੋਟੇ ਭਰਾ ਗੁਲਜ਼ਾਰ ਸਿੰਘ ਬੌਬੀ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਦੋ ਦਿਨ ਪਹਿਲਾਂ ਹੀ ਪੰਜਾਬ ਰਾਜ ਅਨੁਸੂਚੀਆਂ ਜਾਤੀ ਕਮਿਸ਼ਨ ਦਾ ਜਿਹੜਾ ਮੈਂਬਰ ਨਿਯੁਕਤ ਕੀਤਾ ਗਿਆ ਹੈ। ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬੜੇ ਕਾਬਲ ਅਫਸਰ, ਜਿਨ੍ਹਾਂ ਨੇ ਸੰਗਰੂਰ ਦੇ ਵਿੱਚ ਕਾਫੀ ਸਮਾਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦੇ ਅੰਦਰ ਬਤੌਰ ਏਡੀਸੀ ਆਪਣੀਆਂ ਸੇਵਾਵਾਂ ਦਿੱਤੀਆਂ, ਜੋਹਲ ਸਾਹਿਬ, ਚੀਮਾ ਸਾਹਿਬ, ਰਾਜ ਸਿੰਘ ਜੀ ਭਲਵਾਨ, ਮੇਰੇ ਛੋਟੇ ਵੀਰ ਸ਼ਕਤੀ ਸਿੰਘ ਠੇਕੇਦਾਰ ਸਾਹਿਬ, ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵੀ ਨੇ, ਬਲਵਿੰਦਰ ਸਿੰਘ ਜੀ ਜਿਹੜਾ ਹੁਣੀ ਇੱਥੋਂ ਚਲੇ ਗਏ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਮੇਰੇ ਭਰਾ ਸੁਰਿੰਦਰ ਜੀ, ਰਿੰਕੂ ਜੀ, ਮਾਫੀ ਚਾਹੁੰਦਾ ਕਈ ਵਾਰ ਕਿਸੇ ਦਾ ਨਾਮ ਰਹਿ ਜਾਂਦਾ ਹੈ। ਸਭ ਤੋਂ ਪਹਿਲਾਂ ਕਰੀਏ ਉਹਨਾਂ ਨੂੰ ਯਾਦ ਜਿਨ੍ਹਾਂ ਦੀ ਯਾਦ ਦੇ ਵਿੱਚ ਅਸੀਂ ਅੱਜ ਇਹ ਸਮਾਗਮ ਕਰ ਰਹੇ ਹਾਂ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਰਾਣਾ ਜੀ, doctor B R Ambedkar education mission.
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਾਬਾ ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀਆਂ।
ਮਹਾਨਤਾ ਬਾਰੇ ਜਾਣਦੇ ਨੇ।
ਤੇ ਬੜੇ ਮਹਾਨ ਮਹਾਪੁਰਸ਼ ਹੋਏ ਨੇ ਜਿਨ੍ਹਾਂ ਦੀ ਅੱਜ ਅਸੀਂ
ਇੱਕ ਜਗਜੀਤ ਸਿੰਘ ਦੀ ਬੁੱਕ ਹੈ ਦਾ ਸਿੱਖ।
ਖੁਸ਼ੀਆਂ ਮਨਾ ਰਹੇ ਹਾਂ, ਲੱਡੂ ਵੰਡੇ ਜਾ ਰਹੇ ਨੇ ਤੇ ਬਹੁਤ ਵੱਡੀ ਵੱਡੀ ਮਹਾਨ ਸ਼ਖਸੀਅਤਾਂ ਉਰੇ ਪਹੁੰਚੇ ਨੇ ਬਾਬਾ ਸਾਹਿਬ ਬਾਬਾ ਸਾਹਿਬ ਜੀ ਨੂੰ ਨਮਨ ਕਰਨ ਦੇ ਲਈ।
ਰਸੀਆ ਦੇ ਲੋਕ ਬਹੁਤ
ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੂਰੇ ਦੇਸ਼ ਦੇ ਵਿੱਚ ਬਾਬਾ ਸਾਹਿਬ ਨੂੰ ਇਕੱਲੇ ਇਸ ਚੌਦਾਂ ਅਪ੍ਰੈਲ ਦੇ ਵਾਲੇ ਦਿਨ ਹੀ ਨਹੀਂ, ਨਮਨ ਕਰਨਾ ਚਾਹੀਦਾ, ਇਹਨਾਂ ਦੇ ਵਿਚਾਰਾਂ ਨੂੰ ਹਰ ਰੋਜ਼ ਆਪਣੇ ਅੰਦਰ ਸਮਾਉਣਾ ਚਾਹੀਦਾ ਹੈ ਤੇ ਬਾਬਾ ਸਾਹਿਬ ਦੇ ਵਿਚਾਰਾਂ ਦੇ ਉੱਤੇ ਚੱਲਣਾ ਚਾਹੀਦਾ ਹੈ।
ਚੰਗੀ ਤਰ੍ਹਾਂ ਜਾਣਦੇ ਨੇ। ਇਸੇ ਕਰਕੇ ਤਾਂ ਜਦੋਂ ਚਰਚਲ ਨੂੰ ਕਿਹਾ ਗਿਆ ਕਿ ਜੋ ਅੰਗਰੇਜ਼ ਨੇ ਉਹ ਭਾਰਤ ਛੱਡ ਕੇ ਚਲੇ ਜਾਣ, ਤੇ ਨਹਿਰੂ, ਗਾਂਧੀ ਜੀ ਤੇ ਪਟੇਲ, ਜਦੋਂ ਇਹਨਾਂ ਨੇ ਕਿਹਾ ਕਿ ਜੋ ਅੰਗਰੇਜ਼ ਨੇ ਕਿ ਤੁਸੀਂ ਭਾਰਤ ਨੂੰ ਛੱਡ ਕੇ ਚਲੇ ਜਾਓ, ਤਾਂ ਚਰਚਲ ਦਾ ਜਵਾਬ ਸੀ ਕਿ ਜੋ ਪਹਿਲਾਂ ਆਏ ਨੇ ਉਹ ਪਹਿਲਾਂ ਚਲੇ ਜਾਣ, ਅਸੀਂ ਬਾਅਦ ਵਿੱਚ ਚਲੇ ਜਾਵਾਂਗੇ।
ਬਾਬਾ ਸਾਹਿਬ ਇੱਕ ਮਹਾਨ ਮਹਾਪੁਰਸ਼, ਯੁੱਗ ਪੁਰਸ਼ ਹੋਏ ਨੇ, ਵਿਸ਼ਵ ਰਤਨ ਹੋਏ ਨੇ ਬਾਬਾ ਸਾਹਿਬ, ਜਿਨੇ ਦੇਸ਼ ਦਾ ਵਿਕਾਸ ਕੀਤਾ। ਇਕੱਲੇ ਐਸਸੀ ਸਮਾਜ ਦਾ ਨਹੀਂ, ਪੂਰੇ ਦੇਸ਼ ਦਾ ਵਿਕਾਸ ਕੀਤਾ ਹੋਇਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ। ਇਹੀ ਅਸੀਂ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਆਪਣੇ ਸਮਝੋ, ਪੜ੍ਹੋ ਇਹਨਾਂ ਨੂੰ ਅਤੇ ਸਮਝੋ।
ਉਹ ਜਾਣਦੇ ਨੇ। ਹੁਣ ਜਿੱਥੇ ਗੱਲ ਕਹਿਣ ਜਾ ਰਿਹਾ ਮੈਂ ਕਿ ਬਾਹਰਲੇ ਮੁਲਕਾਂ ਦੇ ਲੋਕ, ਬਾਹਰਲੇ ਮੁਲਕਾਂ ਦੇ ਲੀਡਰ ਬਾਬਾ ਸਾਹਿਬ ਦੀ ਮਹਾਨਤਾ ਨੂੰ ਜਾਣਦੇ ਨੇ, ਸਮਝਦੇ ਨੇ, ਭਾਰਤ ਦੇ ਇਤਿਹਾਸ ਨੂੰ ਸਮਝਦੇ ਨੇ।
ਦੇਖੋ, ਬਾਬਾ ਸਾਹਿਬ ਨੇ ਇਕੱਲੇ ਐਸਸੀ ਸਮਾਜ ਦੇ ਲਈ ਕੰਮ ਨਹੀਂ ਕੀਤਾ, ਪੂਰੇ ਦੇਸ਼ ਦੇ ਲਈ ਕੰਮ ਕੀਤਾ ਹੈ। ਤਾਂਹੀਓ ਬਾਬਾ ਸਾਹਿਬ ਨੂੰ ਅੱਜ ਪੂਰਾ ਭਾਰਤ ਹੀ ਨਹੀਂ, ਪੂਰਾ ਵਰਲਡ ਬਾਬਾ ਸਾਹਿਬ ਨੂੰ ਵਿਸ਼ਵ ਰਤਨ ਦੇ ਨਾਮ ਤੇ ਜਾਣਦਾ ਹੈ।
ਪਰ ਜੋ ਸੋਚਣ ਵਾਲੀ ਗੱਲ ਹੈ, ਜੋ ਚਿੰਤਾ ਕਰਨ ਵਾਲੀ ਗੱਲ ਹੈ ਕਿ ਮੇਰੇ
ਬਾਬਾ ਸਾਹਿਬ ਦੀ ਉਸ ਐਜੂਕੇਸ਼ਨ, ਬਾਬਾ ਸਾਹਿਬ ਦੇ ਵਿਚਾਰਾਂ ਨੂੰ ਵਿਸ਼ਵ ਰਤਨ ਦੇ ਨਾਮ ਤੇ।
ਜੀ ਅੱਜ
ਉਹ ਦਲਿਤਾਂ ਦੀ ਮਿੱਥੀ ਨਹੀਂ, ਸਭ ਦੀ ਮਿੱਥੀ ਹੈ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਦੋਂ ਸੰਵਿਧਾਨ ਬਣਾਇਆ,
ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਜੀ ਤਮਾਮ ਵਿਸ਼ਵ 'ਚ ਵਸਦੇ ਹਿੰਦੁਸਤਾਨੀਆਂ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਹਾੜੇ ਦੀਆਂ।
ਉਹਨਾਂ ਨੇ ਇਹ ਨਹੀਂ ਸੋਚਿਆ ਵੀ ਦਲਿਤਾਂ ਦਾ ਹੀ ਖਿਆਲ ਰੱਖਣਾ, ਹਰ ਵਰਗ ਦਾ, ਹਰ ਜਮਾਤ ਦਾ, ਹਰ ਕੌਮ ਦਾ, ਕਿ ਬਈ ਕਿਸੇ ਨਾਲ ਧੱਕਾ ਨਾ ਹੋਵੇ।
ਔਰ ਅੱਜ ਦਾ ਇਹ ਕਾਰਜਕ੍ਰਮ ਧਰਮਵੀਰ ਸਿੰਘ ਜੀ, ਰਿੰਕੂ ਜੀ, ਤਮਾਮ ਉਹਨਾਂ ਦੀ ਟੀਮ ਨੂੰ, ਜਗਤਾਰ ਹੋਰਾਂ ਜੀ ਨੂੰ ਇੰਨਾ ਵਧੀਆ ਲਿਖਿਆ ਹੈ, ਜਿਹਦੀ ਮੈਂ ਮੁਬਾਰਕਬਾਦ ਦੇਣਾ ਔਰ ਨਾਲ ਹੀ ਕਾਮਨਾ ਕਰਦਾ ਕਿ ਆਓ ਸਾਰੇ ਰਲ ਮਿਲ ਕੇ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਈਏ, ਉਹਨਾਂ ਵੱਲੋਂ ਦਿਖਾਏ ਹੋਏ ਮਾਰਗਦਰਸ਼ਕ ਤੇ ਚੱਲਣ ਦੀ ਕਾਮਨਾ ਕਰੀਏ।
ਉਹਨਾਂ ਦੀ ਇਹ ਕਹਿਣ ਸੀ, ਇਸਤਰੀਆਂ ਦੀ ਤਰੱਕੀ ਹੋਊ ਸਮਾਜ ਵਿੱਚ ਤਾਂ ਸਮਾਜ ਵਧੀਆ ਬਣ। ਜਦੋਂ ਆਪਾਂ ਗੁਲਾਮੀ ਸੀਗੇ ਨਾ।
ਬਸ ਸਰ।